ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਮਿੰਦੋ ਦੀ ਪ੍ਰੀਖਿਆ। ਜਨਵਰੀ ਦਾ ਮਹੀਨਾ ਸੀ, ਠੰਡੀ ਸ਼ੀਤ ਲਹਿਰ ਚੱਲ ਰਹੀ ਸੀ। ਸ਼ਾਮ ਦੇ 3 ਵਜੇ ਦਾ ਵੇਲਾ ਸੀ। ਸ਼ਹਿਰ ਦੀ ਮੰਡੀ ਵਿੱਚ ਆੜ੍ਹਤੀਏ ਦੀ ਦੁਕਾਨ ਤੇ ਹਰਮਨ ਰੁਪਏ ਗਿਣ-ਗਿਣ ਕੇ ਜ਼ਿਮੀਂਦਾਰ ਨੂੰ ਦੇ ਰਿਹਾ ਸੀ। ਅੱਜ ਸਰਵਣ ਸਿੰਘ ਦੇ ਘਰੇ ਹਲਵਾਈ ਮਠਿਆਈਆਂ ਬਣਾ ਰਹੇ ਸੀ। ਚਾਰੇ ਪਾਸੇ ਮਠਿਆਈ ਦੀ ਖੁਸ਼ਬੂ ਫੈਲ ਰਹੀ ਸੀ। ਸਰਵਣ ਸਿੰਘ ਨੇ ਚਿੱਟਾ ਕੁੜਤਾ ਪਜਾਮਾ ਪਹਿਨਿਆ, ਆਪਣੀ ਪਤਨੀ ਨੂੰ ਦੱਸਦਾ ਹੋਇਆ ਕਿ ਮੈਂ ਸ਼ਹਿਰ ਚੱਲਿਆ ਹਾਂ। ਧੀ ਦੀ ਬਰਾਤ ਆਉਣ ਨੂੰ 2 ਦਿਨ ਬਾਕੀ ਰਹਿ ਗਏ ਸੀ। ਦਿਨ ਰਾਤ ਸਰਵਣ ਸਿੰਘ ਨੂੰ ਪੈਸਿਆਂ ਦੀ ਚਿੰਤਾ ਵੱਢ-ਵੱਢ ਖਾ ਰਹੀ ਸੀ। ਕਈ ਦਿਨਾਂ ਤੋਂ ਆੜ੍ਹਤੀਆਂ ਦੀ ਹੜਤਾਲ ਚੱਲ ਰਹੀ ਸੀ। ਕੋਈ ਵੀ ਪੈਸਾ ਸਰਵਣ ਸਿੰਘ ਨੂੰ ਨਹੀਂ ਮਿਲ ਰਿਹਾ ਸੀ। ਸਾਰੀ ਦੀ ਸਾਰੀ ਫਸਲ ਆੜ੍ਹਤੀ ਮਲਕੀਤ ਸਿੰਘ ਕੋਲ ਵੇਚੀ ਹੋਈ ਸੀ। ਜਦੋਂ ਪੈਸਿਆਂ ਨੂੰ ਜਾਣਾ ਤਾਂ ਉਸਨੇ ਮਨ੍ਹਾ ਕਰ ਦੇਣਾ, ਅਜੇ ਤਾਂ ਹੜਤਾਲ ਚੱਲ ਰਹੀ ਹੈ, ਆੜ੍ਹਤੀਆਂ ਨੂੰ ਪੁੱਛਣਾ ਚਾਹੀਦਾ ਹੈ, ਜਦੋਂ ਤੁਸੀਂ ਫਸਲ ਖਰੀਦੀ ਸੀ ਕਿ ਉਦੋਂ ਆੜ੍ਹਤੀਆਂ ਦੀ ਹੜਤਾਲ ਨਹੀਂ ਸੀ। ਸਰਵਣ ਸਿੰਘ ਇਹ ਵੀ ਸ਼ੁਕਰ ਕਰਦਾ ਹੈ ਕਿ ਚਲੋ ਫਸਲ ਤਾਂ ਵਿਕ ਗਈ, ਇੰਨੀ ਜ਼ਿਆਦਾ ਫਸਲ ਨੂੰ ਤਾਂ ਜ਼ਿਮੀਂਦਾਰ ਆਪਣੇ ਘਰੇ ਵੀ ਨਹੀਂ ਰੱਖ ਸਕਦਾ। ਮੰਡੀ ਦੇ ਵਿੱਚ ਉਹੀ ਰੇਟ ਨੂੰ ਵੇਚਣੀ ਪੈਂਦੀ ਹੈ, ਚਾਹੇ ਫਸਲ ਦਾ ਰੇਟ ਘੱਟ ਹੋਵੇ ਚਾਹੇ ਵੱਧ ਹੋਵੇ, ਤੇ ਉਹ ਆਪਣੀ ਫਸਲ ਨੂੰ ਸਹੀ ਸਮੇਂ ਤੇ ਨਾ ਵੇਚਦਾ, ਉਸ ਦਾ ਜੀਵਨ ਖਲੋ ਜਾਂਦਾ ਹੈ, ਉਸ ਦੇ ਸਾਰੇ ਖਰਚੇ ਰੁਕ ਜਾਂਦੇ ਹਨ। ਹਰ ਰੋਜ਼ ਤਾਂ ਘਰ ਵਿੱਚ ਪੈਸਿਆਂ ਦੀ ਜ਼ਰੂਰਤ ਪੈਂਦੀ ਸੀ। ਹੁਣ ਤਾਂ ਸਗੋਂ ਉਸਨੇ ਆਪਣੀ ਕੁੜੀ ਦਾ ਵਿਆਹ ਵੀ ਰੱਖਿਆ ਹੋਇਆ ਸੀ। ਕਮਲ ਸਰਵਣ ਸਿੰਘ ਦੀ ਇਕਲੌਤੀ ਲੜਕੀ ਸੀ। ਸਹੁਰਿਆਂ ਵੱਲੋਂ ਵੀ ਆਈ ਮੰਗ ਨੂੰ ਪੂਰਾ ਕਰਨਾ ਸੀ। ਕਈ ਦਿਨਾਂ ਤੋਂ ਉਹ ਬਹੁਤ ਸਾਰੇ ਆੜ੍ਹਤੀਆਂ ਕੋਲੋਂ ਪੈਸਿਆਂ ਖਾਤਰ ਫਿਰ ਰਿਹਾ ਸੀ। ਕਿਸੇ ਨੇ ਵੀ ਉਸ ਦੀ ਆਪਣੀ ਬਾਂਹ ਨਹੀਂ ਫੜੀ। ਔਖੇ ਵੇਲੇ ਤਾਂ ਰਿਸ਼ਤੇਦਾਰ ਵੀ ਸਾਥ ਦੇਣ ਤੋਂ ਮੁਨਕਰ ਹੋ ਜਾਂਦੇ ਹਨ। ਸਰਵਣ ਸਿੰਘ ਨੇ ਅੱਜ ਸਵੇਰੇ ਕਾਲ ਲਾ ਕੇ ਮਲਕੀਤ ਸਿੰਘ ਦੀ ਦੁਕਾਨ ਤੇ ਕੰਮ ਕਰਦੇ ਲੜਕੇ ਨੂੰ ਆਖਿਆ, ਪੁੱਤਰਾ ਹਰਮਨ ਸਿੰਘ, ਜਿਵੇਂ ਕਿਵੇਂ ਕਰ, ਮੈਨੂੰ ਤਾਂ 10 ਲੱਖ ਰੁਪਏ ਦੀ ਜ਼ਰੂਰਤ ਹੈ। ਤੈਨੂੰ ਤਾਂ ਪਤਾ ਹੀ ਹੈ ਕਿ ਮੇਰੀ ਧੀ ਦੇ ਵਿਆਹ ਨੂੰ 2 ਦਿਨ ਬਾਕੀ ਰਹਿ ਗਏ। ਅਜੇ ਮੈਂ ਸੋਨਾ ਵੀ ਨਹੀਂ ਖਰੀਦਿਆ ਜੋ ਮੈਂ ਆਪਣੀ ਧੀ ਨੂੰ ਗਹਿਣੇ ਪਾਉਣੇ ਹਨ। ਪੁੱਤਰਾ, ਤੂੰ 10 ਲੱਖ ਦੀ ਥਾਂ ਮੇਰੀ ਪਹਿਲਾਂ ਲਿਮਟ ਬਣਾ ਦਿੱਤੀ ਸੀ ਬੈਂਕ ਤੋਂ, ਪਰ 10 ਲੱਖ ਨਾਲ ਮੇਰਾ ਕਿੱਥੇ ਸਰਨਾ। ਸਰਵਣ ਸਿੰਘ ਮੰਡੀ ਵਿੱਚ ਆੜ੍ਹਤੀਏ ਤੋਂ ਪੈਸੇ ਲੈਣ ਗਿਆ ਹੋਇਆ ਸੀ। ਉੱਪਰੋਂ ਆਏ ਤੂਫਾਨ ਨੇ ਉਸ ਦੀ ਅਗਲੀ ਬੀਜੀ ਹੋਈ ਫਸਲ ਨੂੰ ਤਬਾਹ ਕਰ ਦਿੱਤਾ। ਘਰ ਵਿੱਚ ਸਾਰਾ ਪਰਿਵਾਰ ਮਠਿਆਈ ਦੀ ਸਾਂਭ ਸੰਭਾਲ ਕਰ ਰਿਹਾ ਸੀ। ਘਰ ਦੇ ਸਾਰੇ ਮੈਂਬਰ ਭੱਜ-ਭੱਜ ਕੇ ਬਾਹਰ ਉਹ ਸਮਾਨ ਚੁੱਕ ਰਹੇ ਸੀ। ਸਰਵਣ ਸਿੰਘ ਆੜ੍ਹਤੀਏ ਤੋਂ ਪੈਸੇ ਲੈਣ ਗਿਆ ਹੋਇਆ ਸੀ। ਉਸਨੇ ਦੇਖਿਆ, ਇਹ ਤਾਂ ਕਾਲ ਮੇਰੇ ਘਰਦਿਆਂ ਵੱਲੋਂ ਹੀ ਆ ਰਹੀ ਹੈ। ਉਸਨੇ ਸੋਚਿਆ, ਚਲੋ ਮੈਂ 2 ਮਿੰਟ ਬਾਅਦ ਗੱਲ ਕਰ ਲੈਂਦਾ। ਹਰਮਨ ਨੇ ਫੋਨ ਨਹੀਂ ਉਠਾਇਆ। ਘਰਦਿਆਂ ਨੇ ਉਸਦੀ ਪਤਨੀ ਮਹਿੰਦਰ ਕੌਰ ਨੂੰ ਕਾਲ ਕਰਕੇ ਆਖਿਆ।
ਕਿ ਹਰਮਨ ਨੂੰ ਜਲਦੀ ਤੋਂ ਜਲਦੀ ਘਰ ਨੂੰ ਭੇਜ ਦੇਵੋ, ਬੀਬੀ ਜੀ ਬਹੁਤ ਬਿਮਾਰ ਹੋ ਗਏ ਨੇ, ਉਹਨਾਂ ਨੂੰ ਦਵਾਈ ਲੈਣ ਸ਼ਹਿਰ ਨੂੰ ਜਾਣਾ। ਹਰਮਨ ਦੇ ਦੋ ਵੱਡੇ ਛੋਟੇ ਭਰਾ ਤੇ ਭਤੀਜੇ ਵੀ ਗੱਡੀ ਲੈ ਕੇ ਸ਼ਹਿਰ ਨੂੰ ਹਰਮਨ ਕੋਲ ਹੀ ਆਏ ਹੋਏ ਸੀ। ਉਹਨਾਂ ਨੇ ਘਰ ਦੀਆਂ ਔਰਤਾਂ ਦੇ ਫੋਨ ਸਮਝ ਕੇ ਨਹੀਂ ਚੁੱਕੇ। ਮਹਿੰਦਰ ਗਾਜਰਾਂ ਦੀ ਸਬਜ਼ੀ ਕੱਟ ਰਹੀ ਸੀ ਉਸ ਸਮੇਂ। ਉਹ ਨਾਲ ਦੀ ਨਾਲ ਟੀਵੀ ਦੇਖ ਰਹੀ ਸੀ। ਜਦੋਂ ਉਸ ਨੂੰ ਪਿੰਡੋਂ ਕਾਲ ਆਈ, ਉਸਨੇ ਹਰਮਨ ਨੂੰ ਕਾਲ ਲਾ ਕੇ ਦੱਸਿਆ, ਬੀਬੀ ਜੀ ਬਹੁਤ ਬਿਮਾਰ ਨੇ, ਤੁਸੀਂ ਜਲਦੀ ਆ ਜਾਓ। ਉਹ ਆਖਣ ਲੱਗੇ, ਮੈਂ ਜ਼ਿਮੀਂਦਾਰ ਨੂੰ ਪੈਸੇ ਗਿਣ-ਗਿਣ ਕੇ ਦੇ ਰਿਹਾਂ, ਉਸ ਦੀ ਸਵੇਰੇ ਬੇਟੀ ਦੀ ਸ਼ਾਦੀ ਐ। ਅਜੇ ਮਹਿੰਦਰ ਫੋਨ ਰੱਖ ਕੇ ਹਟੀ ਸੀ, ਦੁਬਾਰਾ ਕਾਲ ਫੇਰ ਆ ਗਈ। ਮਹਿੰਦਰ ਨੇ ਆਪਣੇ ਪਤੀ ਨੂੰ ਦੁਬਾਰਾ ਕਾਲ ਲਾ ਕੇ ਫੇਰ ਆਖਿਆ। ਮਹਿੰਦਰ ਦਾ ਪਤੀ ਵੀ ਮੰਡੀ ਤੋਂ ਆ ਗਿਆ ਸੀ। ਤੇਜ਼ੀ-ਤੇਜ਼ੀ ਉਹਨਾਂ ਨੇ ਗੇਟ ਨੂੰ ਜਿੰਦਰਾ ਲਾਇਆ ਤੇ ਤੁਰਨ ਲੱਗੇ। ਘਰ ਦੇ ਅੰਦਰ ਲੈਂਡਲਾਈਨ ਨੰਬਰ 'ਤੇ ਵਾਰ-ਵਾਰ ਬੈਲ ਆ ਰਹੀ ਸੀ। ਮਹਿੰਦਰ ਨੇ ਗੇਟ ਖੋਲ੍ਹ ਕੇ ਦੁਬਾਰਾ ਅੰਦਰ ਆ ਕੇ ਰਿਸੀਵਰ ਚੁੱਕਿਆ ਤਾਂ ਪਿੰਡ ਤੋਂ ਕਾਲ ਆਈ। ਹਰਮਨ ਦੀ ਛੋਟੀ ਭਰਜਾਈ ਨੇ ਕਿਹਾ, ਬੀਬੀ ਜੀ ਤਾਂ ਪੂਰੇ ਹੋ ਗਏ, ਤੁਸੀਂ ਹੁਣ ਘਰ ਨੂੰ ਹੀ ਆ ਜਾਵੋ। ਮਹਿੰਦਰ ਤੇ ਉਸ ਦਾ ਪਤੀ ਹਰਮਨ ਦੋਨੋਂ ਜਣੇ ਘਰ ਨੂੰ ਜਾ ਰਹੇ ਸੀ ਤੇ ਹਰਮਨ ਆਪਣੇ ਦਿਲ ਦੇ ਵਿੱਚ ਪਛਤਾ ਰਿਹਾ ਸੀ ਕਿ ਮੈਂ ਆਖਰੀ ਸਮੇਂ ਆਪਣੀ ਮਾਂ ਨੂੰ ਨਹੀਂ ਬਚਾ ਸਕਿਆ। ਭਜਨੋ ਦੀ ਸੱਸ ਤੇਜ਼-ਤੇਜ਼ ਕਰਮੀ ਦੇ ਘਰ ਆਈ, ਆਖਣ ਲੱਗੀ, ਕੁੜੇ ਕਰਮੀ ਤੂੰ ਘਰੇ ਆਂ? ਜਲਦੀ ਸਾਡੇ ਘਰ ਨੂੰ ਆਵੀਂ। ਰਤਨੀ ਦਰਵਾਜ਼ੇ ਦੇ ਬਾਹਰੋਂ ਹੀ ਕਹਿ ਕੇ ਵਾਪਸ ਆਪਣੇ ਘਰ ਨੂੰ ਆ ਜਾਂਦੀ। ਕਰਮੀ ਵੀ ਉਸ ਦੇ ਪਿੱਛੇ ਤੇ ਫਟਾਫਟ ਸਿਰ ਚੁੰਨੀ ਸਵਾਰ ਕੇ ਬੂਹੇ ਬੰਦ ਕਰਕੇ ਰਤਨੀ ਦੇ ਮਗਰ-ਮਗਰ ਤੁਰ ਪਈ। ਹਰ ਘਰ ਨੂੰ ਤਾਂ ਪਤਾ ਹੀ ਸੀ, ਸਾਰੇ ਪਿੰਡ ਦੇ ਵਿੱਚ ਉਸ ਨੂੰ ਹੀ ਜਣੇਪੇ ਲਈ ਸੱਦਦੇ ਸੀ। ਪਿੰਡ ਦੇ ਵਿੱਚ ਜਿੰਨੇ ਬੱਚਿਆਂ ਨੇ ਜਨਮ ਲਿਆ, ਸਾਰੇ ਬੱਚੇ ਬਹੁਤ ਵਧੀਆ ਤੰਦਰੁਸਤ ਨੇ। ਸਾਰੇ ਪਿੰਡ ਨੂੰ ਕਰਮੀ ਉੱਤੇ ਰੱਬ ਜਿੰਨਾ ਵਿਸ਼ਵਾਸ ਸੀ। ਕਰਮੀ ਵੀ ਹੰਢੀ ਹੋਈ ਔਰਤ ਸੀ, ਜਿਹੜਾ ਸ਼ੁਰੂ ਤੋਂ ਹੀ ਬੱਚੇ ਨੂੰ ਜਨਮ ਦਿਵਾਉਣ ਦੇ ਵਜੋਂ ਕੰਮ ਕਰਦੀ ਸੀ। ਪਿੰਡ ਦੀ ਹਰ ਗੱਲ ਗਰਭਵਤੀ ਔਰਤ ਨੂੰ ਉਹ ਪਹਿਲਾਂ ਹੀ ਨੁਕਤੇ ਸਮਝਾ ਦਿੰਦੀ ਸੀ। ਕਦੇ ਵੀ ਕਿਸੇ ਵੀ ਔਰਤ ਦਾ ਬੱਚਾ ਆਪਰੇਸ਼ਨ ਨਾਲ ਨਹੀਂ ਹੋਇਆ ਸੀ। ਉਸ ਦੇ ਹੱਥ ਬਹੁਤ ਜੱਸ ਸੀ। ਕਰਮੀ ਜਦੋਂ ਭੱਜੀ-ਭੱਜੀ ਰਤਨੀ ਕੋਲ ਆਉਂਦੀ, ਘਰ ਆਉਂਦੀ ਹੈ, ਭਜਨੋ ਮੰਜੇ 'ਤੇ ਪਈ ਪੀੜਾ ਨਾਲ ਕੁਰਲਾ ਰਹੀ ਸੀ। ਉਸ ਨੇ ਭਜਨੋ ਦੀ ਸੱਸ ਨੂੰ ਪਾਣੀ ਗਰਮ ਕਰਨ ਲਈ ਆਖਿਆ। ਉਸ ਨੇ ਨਾਲ ਦੀ ਨਾਲ ਦੁੱਧ ਵੀ ਗਰਮ ਕਰਨ ਲਈ ਕੋਸਾ-ਕੋਸਾ ਦੁੱਧ ਵਿੱਚ ਘਿਓ ਪਾ ਕੇ ਪਿਲਾਇਆ। 15-20 ਮਿੰਟ ਦੇ ਵਿੱਚ ਹੀ ਭਜਨੋ ਨੇ।
ਭਜਨੋ ਨੇ ਲੜਕੀ ਨੂੰ ਜਨਮ ਦਿੱਤਾ। ਭਜਨੋ ਕੋਲ ਪਹਿਲਾਂ ਤਿੰਨ ਲੜਕੇ ਸੀ, ਮਹਿੰਦਰ, ਵਰਿਆਮ ਤੇ ਸ਼੍ਰੀ ਰਾਮ। ਲੜਕੀ ਨੇ ਜਨਮ ਲਿਆ, ਬਹੁਤ ਸੋਹਣੀ ਸੁਨੱਖੀ, ਗੁਲਾਬ ਦਾ ਫੁੱਲ ਵਰਗੀ ਚਿਹਰੇ 'ਤੇ ਭਾ ਮਾਰ ਰਹੀ ਸੀ। ਇਹ ਤਿੰਨ ਲੜਕਿਆਂ ਤੋਂ ਮਿੰਦੋ ਦਾ ਜਨਮ ਹੁੰਦਾ ਹੈ, ਫਿਰ ਵੀ ਸਾਰੇ ਖੁਸ਼ ਨਹੀਂ ਸੀ। ਮਿੰਦੋ ਦੇ ਜਨਮ ਵੇਲੇ ਸ਼ਾਮ ਦੇ 7 ਵਜੇ ਦਾ ਸਮਾਂ ਸੀ। ਰਤਨੀ ਦਾ ਪਤੀ ਉਸ ਸਮੇਂ ਖੇਤਾਂ ਤੋਂ ਹਲ ਵਾਹ ਕੇ ਵਾਪਸ ਲੈ ਕੇ ਆ ਰਿਹਾ ਸੀ। ਗੁਰਦੁਆਰਾ ਸਾਹਿਬ ਵਿੱਚ ਪਾਠ ਚੱਲ ਰਿਹਾ ਸੀ। ਰਹਿਰਾਸ ਸਾਹਿਬ ਦਾ ਪਾਠ ਚੱਲ ਰਿਹਾ ਸੀ। ਮੌਸਮ ਵੀ ਬੜਾ ਸੋਹਣਾ ਸੀ। ਅੱਸੂ ਮਹੀਨੇ ਦਾ ਸਮਾਂ ਸੀ। ਸ਼ਾਮ ਵੇਲੇ ਥੋੜ੍ਹੀ-ਥੋੜ੍ਹੀ ਕਿਣਕਣੀ ਹੋ ਰਹੀ ਸੀ। ਠੰਡੀ ਹਵਾ ਚੱਲ ਰਹੀ ਸੀ, ਜਿਹੜੀ ਕਿ ਹਰ ਜੀਵ ਜੰਤੂ ਮਨੁੱਖ ਨੂੰ ਮਨ ਮੋਹ ਰਹੀ ਸੀ। ਕਰਮੀ ਦੇ ਹੱਥੋਂ ਜਦੋਂ ਮਿੰਦੋ ਦਾ ਜਨਮ ਹੁੰਦਾ ਹੈ, ਕਰਮੀ ਮਿੰਦੋ ਦੇ ਚਿਹਰੇ ਨੂੰ ਵੇਖਦੀ ਰਹਿੰਦੀ ਹੈ। ਰੱਬ ਨੇ ਮਿੰਦੋ ਨੂੰ ਰੱਜ ਕੇ ਰੂਪ ਦਿੱਤਾ। ਕਰਮੀ ਨੇ ਮਿੰਦੋ ਦੀ ਦਾਦੀ ਨੂੰ ਆਖਿਆ, "ਕੁੜੇ ਰਤਨੀ, ਦੇਖ ਨੀ ਤੇਰੀ ਪੋਤੀ ਕਿੰਨੀ ਸੋਹਣੀ ਸੁਨੱਖੀ।" ਸੁਣ ਕੇ ਉਹ ਬਹੁਤੀ ਖੁਸ਼ ਨਹੀਂ ਹੋਈ। ਆਖਣ ਲੱਗੀ, ਇਸ ਦੇ ਭਾਗ ਵਧੀਆ ਹੋਣੇ ਚਾਹੀਦੇ ਨੇ। ਸੋਹਣੀ ਸੁਨੱਖੀ ਤਾਂ ਦੁਨੀਆ ਬਥੇਰੀ ਫਿਰਦੀ ਐ, ਪਰ ਭਾਗ ਲੱਗਣ।" ਕਰਮੀ ਨੇ ਕੋਸਾ-ਕੋਸਾ ਪਾਣੀ ਮੰਗਵਾ ਕੇ ਰੂੰ ਦੇ ਫੰਬੇ ਨਾਲ ਉਸ ਦਾ ਪਿੰਡਾ ਸਾਫ਼ ਕੀਤਾ। ਇੰਜ ਲੱਗਦਾ ਸੀ ਜਿਵੇਂ ਗੁਲਾਬ ਦਾ ਫੁੱਲ ਆਪਣੀ ਮਹਿਕ ਖਿਲਾਰ ਰਿਹਾ ਹੋਵੇ। ਮਿੰਦੋ ਦੀ ਮਾਂ ਨੇ ਵੀ ਥੋੜ੍ਹੀ ਜਿਹੀ ਅੱਖ ਟੇਢੀ ਕਰਕੇ ਆਪਣੀ ਧੀ ਨੂੰ ਦੇਖਿਆ। ਕਰਮੀ ਨੇ ਮਿੰਦੇ ਨੂੰ ਨਹਾ ਕੇ ਕਾਲੇ ਰੰਗ ਦੀ ਫਰਾਕ ਪਾ ਕੇ ਉਸ ਦੀ ਮਾਂ ਦੀ ਗੋਦ ਵਿੱਚ ਬਿਠਾ ਜਾਂਦੀ ਹੈ। ਜਦੋਂ ਮਿੰਦੋ ਦੇ ਸਹੁਰੇ ਨੂੰ ਘਰ ਆਏ ਨੂੰ ਪਤਾ ਲੱਗਦਾ ਹੈ ਕਿ ਮੇਰੇ ਘਰ ਪੋਤੀ ਨੇ ਜਨਮ ਲਿਆ, ਉਹ ਬਹੁਤ ਖੁਸ਼ ਹੁੰਦਾ। ਜਦੋਂ ਭਜਨੋਂ ਦਾ ਪਤੀ ਘਰ ਨਹੀਂ ਸੀ, ਨਰਾਤਾ ਸਿੰਘ ਖੇਤ ਤੋਂ ਆ ਕੇ ਮੰਜੇ 'ਤੇ ਬੈਠਿਆ। ਉਹ ਗਰਮੀ-ਗਰਮੀ ਹੋਇਆ ਪਿਆ ਸੀ। ਉਹ ਮੂੰਹ ਨਹੇਰੇ ਦਾ ਖੇਤ ਦੀ ਵਹਾਈ ਕਰਨ ਗਿਆ ਹੋਇਆ ਸੀ। ਕਰਮੀ ਭੱਜੀ-ਭੱਜੀ ਉਸ ਕੋਲ ਆਈ, ਆਖਣ ਲੱਗੇ, "ਸਰਦਾਰ ਜੀ, ਤੁਹਾਨੂੰ ਬਹੁਤ-ਬਹੁਤ ਵਧਾਈਆਂ, ਤੁਹਾਡੇ ਘਰ ਇੱਕ ਪੋਤੀ ਨੇ ਜਨਮ ਲਿਆ।" ਰਤਨੀ ਵੀ ਕੋਲ ਆ ਕੇ ਖਲੋ ਗਈ। ਆਖਣ ਲੱਗੇ, "ਹੁਣ ਦੱਸੋ ਆਪਾਂ ਇਸ ਦਾ ਨਾਮ ਕੀ ਰੱਖੀਏ?" "ਨਾਮ ਕੀ ਰੱਖਣਾ, ਵੱਡੇ ਭਰਾ ਦਾ ਮਹਿੰਦਰ ਸਿੰਘ ਹੈ, ਇਸ ਦਾ ਨਾਮ ਮਹਿੰਦਰ ਕੌਰ ਰੱਖ ਲਓ। ਕੱਚਾ ਨਾਂ ਮਿੰਦੋ ਆਖ ਕੇ ਬੁਲਾ ਲਿਆ ਕਰਾਂਗੇ।" ਭਜਨੋਂ ਦੀ ਨਵ ਜੰਮੀ ਬੇਟੀ ਦਾ ਨਾਮ ਹੁਣ ਮਹਿੰਦਰ ਕੌਰ ਰੱਖ ਦਿੱਤਾ। "ਤੇਰੀ ਪੋਤੀ ਕਿੰਨੀ ਸੋਹਣੀ ਸੁਨੱਖੀ ਹੈ।" ਭਜਨੋਂ ਦਾ ਪਤੀ ਪਿੰਡ ਵਿੱਚ ਕਿਸੇ ਲੜਕੇ ਦੀ ਬਰਾਤ ਵਿੱਚ ਗਿਆ ਹੋਇਆ ਸੀ। ਉਹ ਅਜੇ ਤੱਕ ਪਰਤਿਆ ਨਹੀਂ ਸੀ। ਜਦੋਂ ਮਿੰਦੋ ਦਾ ਜਨਮ ਹੁੰਦਾ, ਕਰਮੀ ਦਾਈ ਨੇ ਪਿੰਡ ਵਿਚਲੇ ਡਾਕਟਰ ਨੂੰ ਬੁਲਾ ਕੇ ਮਿੰਦੋ ਦੀ ਮਾਂ ਦੇ ਟੀਕੇ ਲਗਾ ਦਿੱਤੇ। ਜਦੋਂ ਸ਼ਾਮ ਨੂੰ ਭਜਨੋਂ ਦਾ ਪਤੀ ਘਰ ਨੂੰ ਆਉਂਦਾ ਹੈ ਤਾਂ ਉਸ ਨੂੰ ਉਸ ਦੀ ਮਾਂ ਆਖਦੀ ਹੈ, "ਹੁਣ ਤੂੰ ਕਬੀਲਦਾਰ ਬਣ ਗਿਆ, ਹੁਣ ਐਵੇਂ ਨਾ ਤੂੰ ਮੁੰਡੇ ਖੁੰਡਿਆਂ ਨਾਲ ਤੁਰਿਆ ਫਿਰਿਆ ਰਿਹਾ ਕਰ।
ਬੇਬੇ ਦੇਖ, ਜੇ ਮੇਰੀ ਧੀ ਜੰਮ ਗਈ, ਹੁਣ ਕਿਆ ਮੇਰੀ ਧੀ ਮੈਨੂੰ ਕਿਸੇ ਨਾਲ ਤੁਰਨ ਫਿਰਨ 'ਤੇ ਰੋਕੂ? ਬੇਬੇ ਤੂੰ ਐਵੇਂ ਹੀ ਗੱਲਾਂ ਕਰਦੀ ਐਂ। ਪਿੰਡ ਵਿੱਚ ਰਹਿੰਦਿਆਂ ਹੋਇਆਂ ਇਸ ਤਰ੍ਹਾਂ ਨਹੀਂ ਸਰਦਾ ਹੁੰਦਾ ਕਿ ਕਿਸੇ ਦੇ ਦੁੱਖ ਸੁੱਖ ਵਿੱਚ ਨਹੀਂ ਗਏ। ਬੇਬੇ ਜੇ ਕਿਸੇ ਦੇ ਜਾਵਾਂਗੇ ਤਾਂ ਹੀ ਸਾਡੇ ਘਰੇ ਕੋਈ ਆਵੇਗਾ। ਤਾਂ ਇਹ ਤੇਰੀ ਗੱਲ ਤਾਂ ਠੀਕ ਐ। ਮੇਰਾ ਕਹਿਣ ਦਾ ਮਤਲਬ ਇਹ ਆ ਕਿ ਹੁਣ ਤੂੰ ਕੋਈ ਕੰਮ ਧੰਦਾ ਕਰ ਲੈ। ਬਾਪੂ ਤਾਂ ਸਾਰਾ ਦਿਨ ਖੇਤਾਂ ਵਿੱਚ ਮਰਦਾ ਰਹਿੰਦਾ, ਤੂੰ ਵੀ ਕੋਈ ਕੰਮ ਕਰ ਲੈ। ਜੇ ਖੇਤੀ ਦਾ ਕੰਮ ਨਹੀਂ ਕਰਨਾ ਤਾਂ ਕੋਈ ਹੋਰ ਕੰਮ ਸ਼ੁਰੂ ਕਰ ਲੈ। ਹੁਣ ਤੇਰੇ ਤਿੰਨ ਮੁੰਡੇ ਤੇ ਇੱਕ ਧੀ ਜੰਮ ਪਈ। ਮੁੰਡੇ ਤਾਂ ਚੱਲ ਮੁੰਡੇ ਵੱਡੇ ਹੋ ਕੇ ਆਪਣਾ ਕਮਾਉਣ ਲੱਗ ਜਾਣਗੇ, ਧੀ ਨੂੰ ਵਿਆਹੁਣਾ ਵੀ ਮਾਪਿਆਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਐ। ਬੇਗਾਨਿਆਂ ਨੂੰ ਖੁਸ਼ ਕਰਨ ਲਈ ਸਾਰਾ ਕੁਝ ਕਰਨਾ ਪੈਂਦਾ ਏ। ਹੁਣ ਤੇ ਇਹਦੇ ਬਾਰੇ ਸੋਚੇਂਗਾ ਤਾਂ ਕਿਤੇ ਇਹਦੇ ਵਿਆਹ ਤੱਕ ਤੇਰੇ ਤੋਂ ਜ਼ਿੰਮੇਵਾਰੀ ਚੱਕ ਹੋਣੀ ਐ। ਗੱਲ ਕੰਨ ਖੋਲ੍ਹ ਕੇ ਸੁਣ ਲੈ। ਇੰਜ ਫਿਰਨਾ ਛੱਡ ਦੇ ਤੂੰ, ਕੋਈ ਕੰਮ ਧੰਦਾ ਦੇਖ। ਜ਼ਮੀਨ ਕਿਹੜਾ ਆਪਣੀ ਬਾਹਲੀ ਆ, ਜਿਹਦੇ 'ਤੇ ਗੁਜ਼ਾਰਾ ਕਰ ਸਕਾਂਗੇ। ਜ਼ਿੰਦਗੀ ਤਾਂ ਜਿਵੇਂ ਕਿਵੇਂ ਹੈ ਸੀ ਲੰਘ ਗਈ। ਤੇਰਾ ਬਾਪੂ ਕੱਲਾ ਇਕਹਿਰਾ ਸੀ, ਸੁੱਖ ਨਾਲ 10 ਕਿੱਲੇ ਜ਼ਮੀਨ ਦਾ ਮਾਲਕ ਸੀ। ਪਹਿਲਾਂ ਹੀ ਤੁਸੀਂ ਆਪ ਵੀ ਹੁਣ ਪੰਜ ਭਰਾ ਓ, ਦੋ-ਦੋ ਕਿੱਲੇ ਜ਼ਮੀਨ ਦੇ ਆਉਣੇ ਐ। ਹੁਣ ਤਾਂ ਤੇਰੇ ਭਰਾ ਛੋਟੇ ਨੇ, ਜਦੋਂ ਵੱਡੇ ਹੋਣਗੇ, ਵਿਆਹ ਹੋਣਗੇ, ਉਹਨਾਂ ਨਾਲ ਆਪਣਾ ਹਿੱਸਾ ਲੈ ਕੇ ਅਲੱਗ ਹੋ ਜੇਂਗਾ। ਮੀਤੇ ਤੂੰ ਅੱਜ ਤੋਂ ਮੇਰੀ ਗੱਲ ਪੱਲੇ ਬੰਨ੍ਹ, ਫਿਰ ਤੂੰ ਯਾਦ ਕਰੇਂਗਾ ਤੇ ਬੇਬੇ ਸੱਚ ਆਖਦੀ ਹੁੰਦੀ ਸੀ। ਇਸ ਕਹਾਣੀ ਦਾ ਨੈਕਸਟ ਪਾਰਟ ਕੱਲ੍ਹ ਨੂੰ ਹੋਵੇਗਾ। ਕਹਾਣੀ ਵਧੀਆ ਲੱਗੀ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।